ਜ਼ਿੰਦਗੀ ਬੰਦ ਲਿਫਾਫਾ, ਜ਼ਿੰਦਗੀ ਬੰਦ ਲਿਫਾਫਾ, ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ। ਸੁੱਖ ਦੁੱਖ ਦੋਵੇਂ ਸਾਥੀ ਪਰ ਤੂੰ ਡੋਲੀ ਨਾ। ਸੁੱਖ ਦੁੱਖ ਦੋਵੇਂ ਸਾਥੀ ਪਰ ਤੂੰ ਡੋਲੀ ਨਾ। ਚੱਲ ਸਚਾਈ ਇਸ ਵਿੱਚ ਯਾਰੋ ਬੰਦ ਪਈ, ਚੱਲ ਸਚਾਈ ਇਸ ਵਿੱਚ ਯਾਰੋ ਬੰਦ ਪਈ ਏ। ਸਾਰੀ ਕੂੜ ਕਮਾਈ ਇਸ ਵਿੱਚ ਬੰਦ ਪਈ ਏ, ਸਾਰੀ ਕੂੜ ਕਮਾਈ ਇਸ ਵਿੱਚ ਬੰਦ ਪਈ ਏ। ਖੋਲ ਕੇ ਮਿੱਤਰਾ ਜ਼ਿੰਦਗੀ ਆਪਣੀ ਰੋਲੀ ਨਾ। ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ। ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ। ਹਰ ਇੱਕ ਨੂੰ ਤੂੰ ਦਿਲ ਦੀ ਗੱਲ ਸੁਣਾਇਆ ਨਾ ਕਰ, ਹਰ ਇੱਕ ਨੂੰ ਤੂੰ ਦਿਲ ਦੀ ਗੱਲ ਸੁਣਾਇਆ ਨਾ ਕਰ। ਚੇਤੇ ਕਰ ਕਰ ਵੇਲਾ ਬੀਬੀ ਬਤਾਇਆ ਨਾ ਕਰ, ਚੇਤੇ ਕਰ ਕਰ ਵੇਲਾ ਬੀਬੀ ਬਤਾਇਆ ਨਾ ਕਰ। ਚੁੱਪ ਕਰਕੇ ਵਕਤ ਲੰਘਾ ਲੈ, ਚੁੱਪ ਕਰਕੇ ਵਕਤ ਲੰਘਾ ਲੈ, ਵਾਧੂ ਬੋਲੀ ਨਾ।
ਹਾਂਜੀ, ਨਹੀਂ ਨਹੀਂ, ਦਸ ਪੰਦਰਾਂ ਮਿੰਟ ਲੱਗ ਜਾਣਗੇ।
ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ, ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ।
ਆ ਰਹੇ ਹੋ? ਕੋਈ ਨਹੀਂ, ਕੋਈ
ਮਤਲਬ ਦੇ ਸਭ ਸੰਗੀ ਸਾਥੀ ਐਵੇਂ ਰੌਲਾ ਨਾ ਪਾ ਮਿੱਤਰਾ।
ਨਹੀਂ, ਕੋਈ ਗੱਲ ਨਹੀਂ।
ਮਤਲਬ ਦੇ ਨੇ ਸੰਗੀ ਸਾਥੀ ਐਵੇਂ ਨਾ ਰੌਲਾ ਪਾ ਮਿੱਤਰਾ। ਖੁਸ਼ੀ ਨਾਲ ਤੂੰ ਜੀ ਲੈ ਸੋਹਣਿਆ, ਖੁਸ਼ੀ ਨਾਲ ਤੂੰ ਜੀ ਲੈ ਸੋਹਣਿਆ। ਨਾ ਸੁੱਤੇ ਕਲਾ ਜਗਾ ਮਿੱਤਰਾ, ਨਾ ਸੁੱਤੇ ਕਲਾ ਜਗਾ ਮਿੱਤਰਾ। ਦੋ ਧਾਰੀ ਤਲਵਾਰ ਦੁਨੀਆ, ਦੋ ਧਾਰੀ ਤਲਵਾਰ ਦੁਨੀਆ, ਵਾਧੂ ਕਪੜ ਤੋਲੀ ਨਾ। ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ, ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ। ਦਿਲ ਦੀਆਂ ਗੱਲਾਂ ਸੁਣ ਕੇ ਲੋਕਾਂ ਵੇਖ ਮਜ਼ਾਕ ਉਡਾਉਣਾ ਏ, ਦਿਲ ਦੀਆਂ ਗੱਲਾਂ ਸੁਣ ਕੇ ਲੋਕਾਂ ਵੇਖ ਮਜ਼ਾਕ ਉਡਾਉਣਾ ਏ। ਕਾਲੋਂ ਕੁਝ ਨਹੀਂ ਹਾਸਲ ਹੋਣਾ, ਕਾਲੋਂ ਕੁਝ ਨਹੀਂ ਹਾਸਲ ਹੋਣਾ, ਪਰ ਤੇਰਾ ਦਿਲ ਦੁਖਾਉਣਾ ਏ। ਚੁੱਪ ਕਰਕੇ ਬਹਿ ਜਾ ਯਾਰਾ, ਚੁੱਪ ਕਰਕੇ ਬਹਿ ਜਾ ਯਾਰਾ, ਧਿਆਨ ਦਿਲ ਦੀ ਗੱਲ ਫਰੋਲੀ ਨਾ। ਜ਼ਿੰਦਗੀ ਬੰਦ ਲਿਫਾਫਾ ਮਿੱਤਰਾ ਖੋਲੀ ਨਾ। ਸੁੱਖ ਦੁੱਖ ਦੋਵੇਂ ਸਾਥੀ ਪਰ ਤੂੰ ਡੋਲੀ ਨਾ। ਜ਼ਿੰਦਗੀ ਬੰਦ ਲਿਫਾਫਾ, ਜ਼ਿੰਦਗੀ ਬੰਦ ਲਿਫਾਫਾ, ਜ਼ਿੰਦਗੀ ਬੰਦ ਲਿਫਾਫਾ।
ਤੇ ਸਾਹਮਣੇ ਬੈਠੇ ਸਾਹਿਤਕਾਰ
ਠੰਡ ਹੋਈ ਪਈ ਬਾਹਲੀ, ਕਿਉਂ ਕਰਦੇ ਹੋ ਕਾਹਲੀ?
ਦਵਿੰਦਰ ਦਮਨ ਜੀ ਆਪਣੇ ਪੰਜਾਬ ਦੇ ਮੇਰੇ ਮੁਤਾਬਕ ਸਭ ਤੋਂ ਪਹਿਲੇ ਵਧੀਆ ਲੇਖਕ ਨੇ, ਵਧੀਆ ਨਿਰਦੇਸ਼ਕ ਨੇ। ਉਹਨਾਂ ਦੇ ਨਾਟਕ ਹਿੰਦੁਸਤਾਨ 'ਚ, ਪਾਕਿਸਤਾਨ 'ਚ, ਦੇਸਾਂ ਪ੍ਰਦੇਸਾਂ 'ਚ ਬੜੇ ਅੱਜ ਵੀ ਚੱਲ ਰਹੇ ਹੈ। ਅਤੇ ਉਹਨਾਂ ਦਾ ਇੱਕ ਨਾਟਕ ਹੈ ਕਾਲਾ ਲਹੂ, ਉਹਦੇ ਵਿੱਚ ਮਤਲਬ ਕੁਛ ਲਾਈਨਾਂ ਦੀ ਕੋਰੀਓਗ੍ਰਾਫੀ ਮੈਂ ਕੀਤੀ ਸੀ। ਫਾਈਵ ਸਟਾਰ ਟੀ ਵੀ 'ਚ ਮਤਲਬ ਪਹਿਲੇ ਦਿਨ ਸੀ ਉੱਥੇ ਪ੍ਰਖੇਪਣ ਤੋਂ ਪਹਿਲਾਂ, ਅਤੇ ਦੂਸਰੇ ਦਿਨ ਸੀ ਮਤਲਬ ਕਾਲਾ ਲਹੂ। ਅਤੇ ਕਮਲ ਨੈਣ ਸਿੰਘ ਸੇਖੋਂ ਬੈਠੇ ਹੈ, ਇਹ ਇਹ 'ਚ ਸ਼ੇਰੇ ਦਾ ਰੋਲ ਕਰਦੇ ਹੁੰਦੇ ਸੀ, ਬੜਾ ਤਕੜਾ ਆਪਣਾ।
ਕੌਣ ਹੈ
ਅਤੇ ਮਤਲਬ ਜਿਹੜੀਆਂ ਲਾਈਨਾਂ 'ਚ ਮੈਂ ਕੋਰੀਓਗ੍ਰਾਫੀ ਕੀਤੀ ਸੀ, ਉਹ ਮੈਂ ਤੁਹਾਡੇ ਸਾਹਮਣੇ ਮਤਲਬ ਪੇਸ਼ ਕਰਦਾ।
ਮੈਨੂੰ ਅੱਖਾਂ ਖਰਾਬ।
ਵਿੱਚੋਂ ਦੇਸ ਪੰਜਾਬ, ਦੇਸਾਂ ਵਿੱਚੋਂ ਦੇਸ ਪੰਜਾਬ, ਇਸ ਦੀ ਮਿੱਟੀ ਰਤਨ ਉਗਲਦੀ, ਉਗਲੇ ਸੋਨਾ ਚਾਂਦੀ। ਇਸ ਦੀ ਮਿੱਟੀ ਸਾਰੇ ਜੱਗ ਨੂੰ ਖੈਰ ਅੰਨ ਦਾ ਪਾਉਂਦੀ। ਇਹ ਦਾਤਾ ਹੈ ਦਿੰਦਾ ਜਾਵੇ, ਰੱਖੇ ਨਾ ਕੋਈ ਹਿਸਾਬ। ਦੇਸਾਂ ਵਿੱਚੋਂ ਦੇਸ ਪੰਜਾਬ, ਦੇਸਾਂ ਵਿੱਚੋਂ ਦੇਸ ਪੰਜਾਬ। ਪੈਲਾਂ ਪਾਉਂਦੀ ਰਾਵੀ ਜਦੋਂ ਵਿੱਚ ਮੈਦਾਨਾਂ ਵਗਦੀ, ਸਤਲੁਜ ਬਿਆਸ ਨੂੰ ਮੋਢੇ ਮਾਰੇ ਤੇਰੀ ਧੀਏ ਲੱਗਦੀ। ਜਿਹਲਮ ਆਪਣੇ ਕੰਢੇ ਤੋੜੇ ਚੁੱਕੇ ਜਦੋਂ ਚਨਾਬ।
ਰਘਬੀਰ ਸਿੰਘ ਭੁੱਲਰ।
ਦੇਸਾਂ ਵਿੱਚੋਂ ਦੇਸ ਪੰਜਾਬ, ਦੇਸਾਂ ਵਿੱਚੋਂ ਦੇਸ ਪੰਜਾਬ। ਰਾਂਝੇ ਇੱਥੇ ਭੰਗੜੇ ਪਾਉਂਦੇ, ਕਿੱਕਲੀਆਂ ਪਾਵਣ ਹੀਰਾਂ। ਇਸ ਦੇ ਦਰ ਤੇ ਅਲਖ ਜਗਾਈ ਹੁਸਨ ਦਿਆਂ ਫਕੀਰਾਂ। ਪੌਣ ਇਸ ਦੀ ਮਹਿਕਾਂ ਵੰਡੇ, ਖਿੜਿਆ ਜਿਵੇਂ ਗੁਲਾਬ। ਦੇਸਾਂ ਵਿੱਚੋਂ ਦੇਸ ਪੰਜਾਬ। ਇੱਥੇ ਰਚੇ ਸ਼ਲੋਕ ਫਰੀਦਾਂ, ਨਾਨਕ ਵਾਰਾਂ ਗਾਈਆਂ। ਢੋਲ ਦੀ ਤਾਲ ਤੇ ਕਾਫੀਆਂ ਨੱਚੀਆਂ, ਬੁੱਲ੍ਹੇ ਸ਼ਾਹ ਜਿਹੇ ਸਾਈਆਂ। ਇਸ ਦੇ ਕਣ ਕਣ ਦੇ ਵਿੱਚ ਦਮਕੇ ਕਲਗੀਧਰ ਦੇ ਆਬ। ਦੇਸਾਂ ਵਿੱਚੋਂ ਦੇਸ ਪੰਜਾਬ। ਲੋਕ ਇੱਥੋਂ ਦੇ ਦੱਬ ਕੇ ਵਾਹੁੰਦੇ ਤੇ ਰੱਜ ਕੇ ਨੇ ਖਾਂਦੇ। ਬੋਲੀਆਂ ਪਾਉਂਦੇ ਨੱਚਦੇ ਟੱਪਦੇ ਜਦ ਮੇਲੇ ਵੱਲ ਜਾਂਦੇ। ਦੇਸ ਤੇ ਪੈ ਜੇ ਭੀੜ ਜੇ ਭਾਰੀ, ਰੱਖਦੇ ਪੈਰ ਰਕਾਬ। ਦੇਸਾਂ ਵਿੱਚੋਂ ਦੇਸ ਪੰਜਾਬ, ਦੇਸਾਂ ਵਿੱਚੋਂ ਦੇਸ ਪੰਜਾਬ।
ਆ ਰਹੇ ਹਾਂ, ਆ ਜਾ।
ਬਹੁਤ ਅੱਛਾ।
ਹਾਂਜੀ, ਸਾਰਿਆਂ ਨੂੰ ਮੇਰੀ ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਉਸ ਧੀ ਭੈਣ ਦੀ ਗੱਲ ਕਰਨ ਲੱਗਿਆ।
ਜਿਸ ਨੂੰ ਆਪਾਂ ਵਿਆਹ ਕੇ ਘਰ ਲਿਆਉਂਦੇ ਹਾਂ ਜਾਂ ਆਪਾਂ ਵਿਆਹ ਕੇ ਦੂਜੇ ਦੇ ਘਰ ਭੇਜਦੇ, ਜਿਸ ਵਕਤ ਅਸੀਂ ਭੇਜਦੇ ਹਾਂ, ਅੱਗੇ ਵਾਲਾ ਕਹਿੰਦਾ ਸਾਨੂੰ ਕਾਸੀ ਚੀਜ਼ ਦੀ ਲੋੜ ਨਹੀਂ। ਜਦੋਂ ਅਸੀਂ ਲੈ ਕੇ ਆਉਂਦੇ ਹਾਂ ਤਾਂ ਵੀ ਕਹਿੰਦੇ ਸਾਡੇ ਘਰ ਤਾਂ ਬਹੁਤ ਕੁਛ ਹੈ ਜੀ, ਜੋ ਕੁਝ ਦੇਣਾ ਆਪਣੀ ਧੀ ਨੂੰ ਦਿਓ। ਸਾਲ ਕੁ ਮਗਰੋਂ ਉਹ ਧੀ ਨਾਲ ਕੀ ਵਰਤਦੀ ਹੈ, ਉਸਦਾ ਭਰਾ ਕੀ ਕਹਿੰਦਾ ਹੈ, ਦੋ ਅੱਖਰ ਲਿਖੇ ਹੈ, ਜਰਾ ਧਿਆਨ ਨਾਲ ਸੁਣਿਓ ਜੀ।
ਅੱਛਾ।
ਦਾਜ ਦਿਆਂ ਲੋਭੀਆਂ ਨੇ, ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਵੇਖਣੀ ਨਸੀਬ ਨਾ ਹੋਈ, ਵੇਖਣੀ ਨਸੀਬ ਨਾ ਹੋਈ, ਜੱਟ ਲੰਬੂ ਵੈਰੀਆਂ ਨੇ ਲਾਇਆ।
ਵੇ ਵੇ।
ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਸਾਲ ਪਹਿਲਾਂ ਚੰਦਰੀ ਦਾ ਵਿਆਹ ਸੀ ਖੁਸ਼ੀ ਨਾਲ ਕੀਤਾ, ਸ਼ਗਨਾਂ ਦੇ ਲਾਲ ਚੂੜੇ ਨੂੰ ਬਾਹੋਂ ਵੀ ਨਹੀਂ ਸੀ ਵੱਖ ਕੀਤਾ। ਲਾਡਲੀ ਸਿਆਣੀ ਭੈਣ ਦਾ, ਲਾਡਲੀ ਸਿਆਣੀ ਭੈਣ ਦਾ ਇੱਕੋ ਇੱਕ ਹਾਵਾਂ ਜਾਇਆ। ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਅੰਮੜੀ ਬੇਹੋਸ਼ ਹੋ ਗਈ, ਅੰਮੜੀ ਬੇਹੋਸ਼ ਹੋ ਗਈ, ਅੰਮੜੀ ਬੇਹੋਸ਼ ਹੋ ਗਈ, ਸੁਣ ਕੇ ਸੁਨੇਹਾ ਧੀ ਰਾਣੀ ਦਾ। ਘੜੀ ਮੁੜੀ ਪੈਣ ਦੰਦਲਾਂ, ਘੜੀ ਮੁੜੀ ਪੈਣ ਦੰਦਲਾਂ, ਮੁੱਖ ਤਾਂ ਦਿਖਾਉਂਦੇ ਧੀ ਰਾਣੀ ਦਾ। ਘੜੀ ਮੁੜੀ ਪੈਣ ਦੰਦਲਾਂ, ਮੁੱਖ ਤਾਂ ਦਿਖਾਉਂਦੇ ਧੀ ਰਾਣੀ ਦਾ। ਧਰਤੀ ਦੀ ਹਿੱਕ ਫਟ ਗਈ, ਧਰਤੀ ਦੀ ਹਿੱਕ ਫਟ ਗਈ, ਪੈਂਦੇ ਵੈਣਾਂ ਨੇ ਆਕਾਸ਼ ਰੁਲਾਇਆ। ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਵੇਖਣੀ ਨਸੀਬ ਨਾ ਹੋਈ, ਵੇਖਣੀ ਨਸੀਬ ਨਾ ਹੋਈ, ਲਾਂਬੂ ਝੱਟ ਵੈਰੀਆਂ ਨੇ ਲਾਇਆ।
ਧੀਆਂ ਦੇ ਦੁੱਖ ਚੰਦਰੇ ਮਾਵਾਂ ਤੋਂ ਬਗੈਰ ਕਿਹੜਾ ਜਾਣੇ। ਦਾਜ ਦਿਆਂ ਲੋਭੀਆਂ ਦਾ ਕੰਮ ਮਾਰ ਕੇ ਸਬੂਤ ਮਿਟਾਣੇ। ਧੀਆਂ ਨਾਲ ਦਾਜ ਦੇਣ ਦਾ, ਧੀਆਂ ਨਾਲ ਦਾਜ ਦੇਣ ਦਾ ਕਿਉਂ ਚੰਦਰਾ ਰਿਵਾਜ ਬਣਾਇਆ। ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਮਾਣ ਹੁੰਦਾ ਸਭਨਾਂ ਨੂੰ ਭੈਣ ਦੇ ਪਿਆਰ ਦੇ ਪਿਆਰ ਤੇ, ਮਾਣ ਹੁੰਦਾ ਸਭਨਾਂ ਨੂੰ ਭੈਣ ਤੇ ਭਰਾ ਦੇ ਪਿਆਰ ਤੇ। ਚੇਤੇ ਆਉਣ ਸਭਨਾਂ ਨੂੰ ਬੰਨਦੀਆਂ ਰੱਖੜੀ ਤਿਉਹਾਰ ਤੇ, ਚੇਤੇ ਆਉਣ ਸਭਨਾਂ ਨੂੰ ਬੰਨਦੀਆਂ ਰੱਖੜੀ ਤਿਉਹਾਰ ਤੇ। ਭਾਈਆਂ ਨੂੰ ਨਾ ਭੈਣ ਭੁੱਲਦੀ, ਭਾਈਆਂ ਨੂੰ ਨਾ ਭੈਣ ਭੁੱਲਦੀ, ਭਾਵੇਂ ਰਾਜਿਆਂ ਦੇ ਘਰ ਚ ਵਿਆਹਿਆ। ਵੇਖਣੀ ਨਸੀਬ ਨਾ ਹੋਈ ਜੱਟ ਲੰਬ ਵੈਰੀਆਂ ਨੇ ਲਾਇਆ। ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਜੀਤ ਜੀਣੀ ਔਖੀ ਜ਼ਿੰਦਗੀ ਕੀ ਉਹ ਕਰਨ ਵਿਚਾਰੇ। ਧੀ ਹੁੰਦੀ ਪੱਗ ਬਾਪ ਦੀ ਨੀਵੇਂ ਹੋ ਕੇ ਜੀਣ ਵਿਚਾਰੇ। ਧੀ ਹੁੰਦੀ ਪੱਗ ਬਾਪ ਦੀ ਨੀਵੀਂ ਹੋ ਕੇ ਜੀਣ ਵਿਚਾਰੇ। ਬੇਗਾਨੀ ਧੀ ਨੂੰ ਕਾਹਤੋਂ ਮਾਰਦੇ, ਬੇਗਾਨੀ ਧੀ ਨੂੰ ਕਾਹਤੋਂ ਮਾਰਦੇ, ਹੁੰਦਾ ਆਪਣੀ ਨੂੰ ਸਿਰ ਤੇ ਚੜਾਇਆ। ਦਾਜ ਦਿਆਂ ਲੋਭੀਆਂ ਨੇ, ਦਾਜ ਦਿਆਂ ਲੋਭੀਆਂ ਨੇ ਭੈਣ ਸਾੜ ਕੇ ਸੁਨੇਹਾ ਘਰ ਲਾਇਆ। ਦਾਜ ਦਿਆਂ ਲੋਭੀਆਂ ਨੇ। ਉਹ ਵੇਖਣੀ ਨਸੀਬ ਨਾ ਹੋਈ, ਵੇਖਣੀ ਨਸੀਬ ਨਾ ਹੋਈ, ਝੱਟ ਲੰਬ ਵੈਰੀਆਂ ਨੇ ਲਾਇਆ, ਝੱਟ ਲੰਬ ਵੈਰੀਆਂ ਨੇ ਲਾਇਆ।
ਬਹੁਤ ਧੰਨਵਾਦ।
ਵਾਹਿਗੁਰੂ।